ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਉਪਰੰਤ ਉਸ ਦੇ ਵਾਰਸਾਂ ਡੋਗਰਿਆਂ ਅਤੇ ਅੰਗਰੇਜ਼ਾਂ ਵਿੱਚ ਰਾਜ ਹਥਿਆਉਣ ਦੀ ਲਾਲਸਾ ਅਧੀਨ ਆਪਸੀ ਖਿੱਚੋਤਾਣ ਵੱਧ ਗਈ। ਅੰਗਰੇਜ਼ ਆਪਣੀਆਂ ਕੁਟਲ ਨੀਤੀਆਂ ਨਾਲ ਸਿੱਖ ਰਾਜ ਦੇ ਗੱਦਾਰ, ਲਾਲਚੀ ਤੇ ਸੱਤਾ ਦੇ ਭੁੱਖੇ ਉੱਚ ਅਧਿਕਾਰੀਆਂ ਨੂੰ ਆਪਣੇ ਵੱਲ ਕਰਕੇ ਸਿੱਖ ਰਾਜ ਦੇ ਗੱਦਾਰ ਹਥਿਆਉਣਾ ਚਾਹੁੰਦੇ ਸਨ। ਖਾਲਸਾ ਫੌਜ ਦੇ ਧੋਖੇਬਾਜ਼ ਅਫ਼ਸਰਾਂ ਨੇ ਸਾਜ਼ਿਸ਼ ਕਰਕੇ ਸਿੱਖਾਂ ਨੂੰ ਭੜਕਾ ਕੇ ਅੰਗਰੇਜ਼ਾਂ ਦੇ ਗਲੇ ਪਵਾ ਦਿੱਤਾ, ਜਿਸ ਕਰਕੇ ਸੰਧੀ ਤੋੜਨ ਦਾ ਸਾਰਾ ਦੋਸ਼ ਖਾਲਸਾ ਦੀ ਫੌਜ ਉੱਪਰ ਥੋਪਿਆ ਗਿਆ। ਇਹ ਸੰਧੀ ਤੋੜਨ ਦੀ ਆੜ ਵਿੱਚ 13 ਦਸੰਬਰ 1839 ਈਸਵੀ ਨੂੰ ਲਾਰਡ ਹਾਰਡਿੰਗ ਨੇ ਲੜਾਈ ਦਾ ਐਲਾਨ ਕਰਕੇ ਮਹਾਰਾਜਾ ਦਲੀਪ ਸਿੰਘ ਦੇ ਸਤਲੁਜ ਦੇ ਦੱਖਣ ਦੇ ਇਲਾਕੇ ਮੱਲ ਲਏ। ਸ਼ਾਹ ਮੁਹੰਮਦ ਗੋਰਿਆਂ ਛੇੜ ਛੇੜੀ ਮੁਲਕ ਪਾਰ ਮੱਲਿਆ। ਆਨ ਮੀਆਂ ਦੀ ਕਮਾਂਡ ਹੇਠ ਖਾਲਸਾ ਫੌਜ ਦੀਆਂ ਅੰਗਰੇਜ਼ਾਂ ਨਾਲ ਲੋਹਾ ਲੈਣ ਲਈ ਸਤਲੁਜ ਤੋਂ ਪਾਰ ਲੰਘ ਕੇ ਫਿਰੋਜ਼ਪੁਰ ਵੱਲ ਕੂਚ ਕੀਤਾ, ਜਿੱਥੇ ਸਰ ਜਾਨ ਲਿਟਲਰ 800 ਸਿਪਾਹੀ ਅਤੇ 31 ਤੋਪਾਂ ਨਾਲ ਸਿੱਖਾਂ ਦੇ ਟਾਕਰੇ ਲਈ ਤਿਆਰ ਸੀ, ਜੋ ਕਿ ਸਿੱਖਾਂ ਦੇ ਟਾਕਰੇ ਲਈ ਕਾਫ਼ੀ ਨਹੀਂ ਸੀ। ਇਸ ਕਰਕੇ ਅੰਗਰੇਜ਼ਾਂ ਦੀ ਹਾਰ ਯਕੀਨੀ ਸੀ, ਪਰ ਸਿੱਖਾਂ ਦੇ ਗੱਦਾਰ ਲੀਡਰ ਇਹ ਨਹੀਂ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਅੰਗਰੇਜ਼ ਅਫ਼ਸਰ ਗੱਦਾਰ ਲਾਲ ਸਿੰਘ ਨੇ ਫੌਜ ਤਿੰਨ ਥਾਵਾਂ ਤੇ ਵੰਡ ਕੇ ਕਮਜ਼ੋਰ ਕਰ ਦਿੱਤੀ।
ਤੇਰੇ ਅੰਦਰ ਇਨਸਾਨੀਅਤ
ਇੱਕ ਹਿੱਸਾ ਬਾਕੀ ਛੱਡ ਕੇ ਬਾਕੀ ਫੌਜ ਨੂੰ ਲੈ ਕੇ 18 ਦਸੰਬਰ 1845 ਈਸਵੀ ਨੂੰ ਮੁੱਦਕੀ ਵਿਖੇ ਲਾਰਡ ਹਾਰਡਿੰਗ ਦੀ ਕਮਾਂਡ ਹੇਠ ਦੀ ਸ਼ਕਤੀਸ਼ਾਲੀ ਫੌਜ ਨਾ ਲਾ ਕੇ ਆਪ ਮੈਦਾਨੋਂ ਭੱਜ ਗਿਆ।
ਤੂੰ ਉਹ ਚੀਜ਼ ਵੱਲ ਭੱਜ ਜਾਵੇਂ, ਦੌੜ
ਪਰ ਸਿੱਖਾਂ ਨੇ ਕਮਾਂਡਰ ਤੋਂ ਬਿਨਾਂ ਐਸੇ ਕਰੜੇ ਹੱਥ ਦਿਖਾਏ ਕਿ ਲਾਰਡ ਹਾਰਡਿੰਗ ਨੂੰ ਮੈਦਾਨ ਵਿੱਚ ਆਉਣਾ ਪਿਆ।
ਹਿੰਦੂ ਨਹੀਂ ਵੇਂਹਦਾ,
ਬਹੁਤ ਰਾਤ ਗਈ ਤੱਕ ਲੜਾਈ ਹੁੰਦੀ ਰਹੀ ਤੇ ਹਨੇਰਾ ਹੋਣ ਸਦਕਾ ਫੌਜਾਂ ਮੈਦਾਨ ਵਿੱਚੋਂ ਪਿੱਛੇ ਹਟ ਗਈਆਂ ਅਤੇ ਅਗਲੀ ਸਵੇਰ ਮੈਦਾਨ ਖਾਲੀ ਅੰਗਰੇਜ਼ਾਂ ਨੇ ਆ ਮੱਲਿਆ। ਸਭ ਜ਼ਖਮੀ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਇਸ ਲੜਾਈ ਵਿੱਚ ਹਜ਼ਾਰਾਂ ਯੋਧੇ ਸ਼ਹੀਦ ਹੋਏ। 1870 ਈਸਵੀ ਵਿੱਚ ਅੰਗਰੇਜ਼ਾਂ ਨੇ ਮੁੱਦਕੀ ਦੇ ਮੈਦਾਨ ਵਿੱਚ ਆਪਣੇ ਸ਼ਹੀਦਾਂ ਦੀ ਯਾਦ 'ਚ ਉਸਾਰੀ ਲਾਟ ਬਣਾਈ, ਜੋ ਕਿ
ਜਿਹੜੇ ਵੱਡੇ ਉਹਨਾਂ ਦੇ ਵਿੱਚ ਵੀ ਜਿਹੜੇ ਚੜ੍ਹ ਕੇ ਆਏ, ਉਹਨਾਂ ਦੇ ਵਿੱਚ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਿਖ ਰਹੇ ਨੇ ਆਪੋ ਸਤਨਾਮ।
1/4 ਕਿਲੋਮੀਟਰ ਦੂਰ ਹੈ। 1930 ਈਸਵੀ ਵਿੱਚ ਸੰਤ ਬਾਬਾ ਸ਼ਹਿਬਾਗ ਸਿੰਘ ਜੀ ਠੱਠੀਆਂ ਵਾਲੇ ਪਾਕਿਸਤਾਨੋਂ ਇੱਥੇ ਆਏ ਤੇ ਉਹਨਾਂ ਨੂੰ ਪਤਾ ਲੱਗਾ ਕਿ ਅੰਗਰੇਜ਼ਾਂ ਨੇ ਆਪਣੇ ਸ਼ਹੀਦਾਂ ਦੀ ਯਾਦ ਵਿੱਚ ਲਾਟ ਬਣਾਈ ਹੈ।
ਉਹਨਾਂ ਦੇ ਵਿੱਚ ਵੀ ਮਹਾਰਾਜ ਮੈਂ ਕੀ ਕਹਾਂ, ਜਿੱਧਰ ਨੂੰ ਨਿਗਾਹ ਜਾ ਰਹੀ ਆ।
ਉਹਨਾਂ ਸਿੱਖ ਸ਼ਹੀਦਾਂ ਦੀ ਯਾਦ ਬਣਾਉਣ ਲਈ ਲੋਕਾਂ ਨੂੰ ਪ੍ਰੇਰਿਆ ਤੇ ਸੰਗਤ ਨੂੰ ਉਤਸ਼ਾਹਤ ਦਿਖਾਇਆ ਤੇ ਮੁੱਦਕੀ ਦੇ ਵਸਨੀਕ ਸਵਰਗਵਾਸੀ ਤਹਿਸੀਲਦਾਰ ਬਚਿੱਤਰ ਸਿੰਘ ਸਪੁੱਤਰ ਸਵਰਗਵਾਸੀ ਤਹਿਸੀਲਦਾਰ ਵੀਰ ਸਿੰਘ ਨੇ 3 ਕਮਾਂ ਜ਼ਮੀਨ ਯਾਦਗਾਰ ਬਣਾਉਣ ਲਈ ਦਾਨ ਵਜੋਂ ਦਿੱਤੀ। ਬਾਬਾ ਜੀ ਸਮੂਹ ਸੰਗਤ ਦੇ ਉੱਦਮ ਨਾਲ 1930 ਈਸਵੀ ਨੂੰ ਸ਼ਹੀਦਾਂ ਦੀ ਯਾਦ ਵਿੱਚ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ, ਜਿਸ ਦੀ ਉਚਾਈ 51 ਫੁੱਟ ਸੀ। ਹੁਣ ਇਹ ਉਚਾਈ 111 ਫੁੱਟ ਹੈ। ਬਾਬਾ ਸ਼ਹਿਬੇਗ ਸਿੰਘ ਜੀ ਨੇ ਆਪਣੇ ਨਾਮਵਰ ਬਾਬਾ ਭੋਲਾ ਸਿੰਘ ਜੀ ਨੂੰ ਸੇਵਾ ਸੌਂਪ ਦਿੱਤੀ। ਉਹਨਾਂ ਨੇ ਇਹ ਇੱਕ ਸਾਮ ਸੇਵਾ 35 ਸਾਲ ਨਿਭਾਈ। ਸੰਗਤਾਂ ਨੇ 9 ਕਮਾਂ ਜ਼ਮੀਨ ਹੋਰ ਦਾਨ ਵਜੋਂ ਦਿੱਤੀ। 1930 ਈਸਵੀ ਤੋਂ ਲੈ ਕੇ ਹੁਣ ਤੱਕ 18 ਪੋਹ ਸ਼ਹੀਦੀ ਦਿਵਸ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਅਵਸਰ ਤੇ ਪਿੰਡ ਮੁੱਦਕੀ ਤੇ ਲਮਾਂ ਵਿੱਚ ਨਗਰ ਕੀਰਤਨ ਵੀ ਕੀਤਾ ਜਾਂਦਾ ਹੈ। ਪੂਰਨਮਾਸ਼ੀ ਦਾ ਦਿਹਾੜਾ ਹਰ ਮਹੀਨੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਬਾਬਾ ਜੀ ਨੇ ਇੱਕ ਬਾਉਲੀ ਸਾਹਿਬ ਵੀ ਖੁਦਵਾਈ, ਜਿੱਥੇ ਇਸ਼ਨਾਨ ਕਰਕੇ ਸੰਗਤਾਂ ਲਾਭ ਉਠਾ ਰਹੀਆਂ ਹਨ। ਬਾਬਾ ਭੋਲਾ ਸਿੰਘ ਜੀ ਦੇ ਜਾਣ ਮਗਰੋਂ 1970 ਈਸਵੀ ਤੋਂ ਬਾਬਾ ਅਮਰਜੀਤ ਸਿੰਘ ਜੀ ਨੇ ਇਹ ਸੇਵਾ ਸੰਭਾਲੀ ਤੇ 22 ਜੂਨ 1974 ਈਸਵੀ ਨੂੰ ਪੰਜ ਪਿਆਰਿਆਂ ਤੋਂ ਨੀਂਹ ਪੱਥਰ ਰਖਵਾਇਆ, ਜੋ ਇਮਾਰਤ ਤਿਆਰ ਹੈ। ਇੱਥੇ 24 ਘੰਟੇ ਲੰਗਰ ਸੰਗਤਾਂ ਲਈ ਖੁੱਲ੍ਹਾ ਰਹਿੰਦਾ ਹੈ। 1985 ਈਸਵੀ ਤੋਂ ਡਿਸਪੈਂਸਰੀ ਹਸਪਤਾਲ ਵੀ ਚਾਲੂ ਹੈ। 1986 ਤੋਂ ਸ਼ਹੀਦ ਗੰਜ ਪਬਲਿਕ ਸਕੂਲ ਰਾਜ, ਜੋ CBSE Delhi ਨਾਲ ਅਟੈਚ ਹੈ, 12ਵੀਂ ਤੱਕ ਹੈ। ਇਸ ਤੋਂ ਇਲਾਵਾ ਅਪ੍ਰੈਲ 2025 ਤੋਂ ਸ਼ਹੀਦ ਗੰਜ ਕਾਲਜ ਫਾਰ ਵੂਮੈਨ ਲੜਕੀਆਂ ਲਈ ਚੱਲ ਰਿਹਾ ਹੈ, ਜਿਸ ਦੀਆਂ ਕਲਾਸਾਂ BA ਤੱਕ ਹਨ। ਸੋ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕੀਤੀ। ਇਸ ਗੁਰਦੁਆਰਾ ਸਾਹਿਬ ਵਿੱਚ ਬਹੁਤ ਸੁੰਦਰ ਜੋ ਆਪਣੇ ਇਤਿਹਾਸ ਬਾਰੇ ਦੱਸਿਆ ਗਿਆ ਹੈ, ਬਹੁਤ ਵਧੀਆ ਤਰੀਕੇ ਨਾਲ ਉਹ ਚਿੱਤਰ ਵੀ ਬਣਾਏ ਹੋਏ ਹਨ। ਅਸੀਂ ਆਪਣੀ ਜਾਣਕਾਰੀ ਅਨੁਸਾਰ ਜਿੰਨਾ ਕੁ ਸਾਡੇ ਕੋਲੋਂ ਤੁਹਾਨੂੰ ਜਾਣਕਾਰੀ ਦੇ ਸਕੇ, ਅਸੀਂ ਉਨੀ ਕੁ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ। ਇੱਥੇ ਉਹ ਚਿੱਤਰ ਬਣਾਏ ਹੋਏ ਹਨ ਜੋ ਆਪਣੇ ਸਿੱਖ ਇਤਿਹਾਸ ਨੂੰ ਦਰਸਾਉਂਦੇ ਹਨ।
ਇਹ ਸਾਰੇ ਚਿੱਤਰ ਆਪਣੇ ਸਿੱਖ ਇਤਿਹਾਸ ਨੂੰ ਦਰਸਾਉਂਦੇ ਹਨ, ਕਿਵੇਂ ਆਪਣੇ ਸਿੱਖਾਂ ਉੱਪਰ ਜ਼ੁਲਮ ਹੋਏ। ਆਪਾਂ ਨੂੰ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਹਨ ਤਾਂ ਕਿ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ, ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗ ਸਕੇ। ਸਾਨੂੰ ਇਸ ਗੁਰਦੁਆਰਾ ਸਾਹਿਬ ਵਿੱਚ ਦੂਜੀ ਵਾਰ ਜਾਣ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਵੀ ਅਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰ ਚੁੱਕੇ ਹਾਂ। ਹੁਣ ਅਸੀਂ ਸੋਚਿਆ ਕਿ ਸਾਨੂੰ ਸੰਗਤਾਂ ਨੂੰ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਚਾਹੀਦੇ ਹਨ। ਸੋ ਅਸੀਂ ਕੋਸ਼ਿਸ਼ ਕੀਤੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਦੀ। ਜੇ ਸਾਡੀ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਵੀ ਔਨ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜੇ ਅਣਜਾਣੇ ਵਿੱਚ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।